ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਥੋੜਾ ਬਥੇਰਾ ਵੀ ਓਪਰਾ ਮੇਰਾ ਵੀ, ਥੋੜਾ ਬਥੇਰਾ ਵੀ ਓਪਰਾ ਮੇਰਾ ਵੀ, ਘੁੱਪ ਹਨੇਰਾ ਵੀ ਉੱਜਲ ਸਵੇਰਾ ਵੀ, ਮੇਰੀ ਹੀ ਸੁਬਹਾ ਤੂੰ, ਮੇਰੀ ਹੀ ਸੁਬਹਾ, ਮੇਰੀ ਹੀ ਸੁਬਹਾ ਤੂੰ, ਮੇਰੀ ਹੀ ਹੋਵੇਂ ਹਰ ਸ਼ਾਮ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਜ਼ਾਹਰ ਜ਼ਹੂਰ ਵੀ ਅੱਖਾਂ ਤੋਂ ਦੂਰ ਵੀ, ਜ਼ਾਹਰ ਜ਼ਹੂਰ ਵੀ ਅੱਖਾਂ ਤੋਂ ਦੂਰ ਵੀ, ਬੇਗਰਜ਼ ਚਾਹਤ ਵੀ ਹਰਖੀ ਬਗਾਵਤ ਵੀ, ਮੇਰਾ ਹੀ ਆਗਾਜ਼, ਮੇਰਾ ਹੀ ਆਗਾਜ਼, ਮੇਰਾ ਹੀ ਆਗਾਜ਼, ਮੇਰਾ ਹੀ ਹੋਵੇਂ ਅੰਜਾਮ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ, ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ।
ਹਾਲ ਨਿਹਾਲ ਵੀ ਹਾਲੋਂ ਬੇਹਾਲ ਵੀ, ਹਾਲ ਨਿਹਾਲ ਵੀ ਹਾਲੋਂ ਬੇਹਾਲ ਵੀ, ਜਾਹੋ ਜਲਾਲ ਵੀ ਰੰਜ ਮਲਾਲ ਵੀ, ਮੇਰੀ ਹੀ ਮਿਹਰ ਤੂੰ, ਮੇਰੀ ਹੀ ਮਿਹਰ, ਮੇਰੀ ਹੀ ਮਿਹਰ ਤੂੰ ਮੇਰਾ ਹੀ ਹੋਵੇਂ ਇਲਜ਼ਾਮ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮਿੰਨਤ ਅਰਜ਼ੀ ਵੀ ਮੇਰੀ ਮਨ ਮਰਜ਼ੀ ਵੀ, ਮਿੰਨਤ ਅਰਜ਼ੀ ਵੀ ਮੇਰੀ ਮਨ ਮਰਜ਼ੀ ਵੀ, ਪੁੰਨ ਸਖ਼ਾਵਤ ਵੀ ਕੋਰੀ ਖ਼ੁਦਗਰਜ਼ੀ ਵੀ, ਮੇਰੀ ਹੀ ਖ਼ਾਕ ਤੂੰ, ਮੇਰੀ ਹੀ ਖ਼ਾਕ, ਮੇਰੀ ਹੀ ਖ਼ਾਕ ਤੂੰ ਮੇਰਾ ਹੀ ਨਾਮੋ ਨਿਸ਼ਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਅੱਲਾ ਇਲਾਹੀ ਵੀ ਮਾਸ਼ੂਕ ਮਾਹੀ ਵੀ, ਅੱਲਾ ਇਲਾਹੀ ਵੀ ਮਾਸ਼ੂਕ ਮਾਹੀ ਵੀ, ਮੌਲਾ ਵੀ ਰਾਮ ਵੀ ਦੈਂਤ ਸ਼ਤਾਨ ਵੀ, ਮੇਰਾ ਹੀ ਸੁੰਨ ਤੂੰ, ਮੇਰਾ ਹੀ ਸੁੰਨ, ਮੇਰਾ ਹੀ ਸੁੰਨ ਤੂੰ ਮੇਰਾ ਹੀ ਹੋਵੇਂ ਜਹਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇਂ ਤੂੰ ਮੇਰੀ ਹੀ ਹੋਵੇਂ, ਮੇਰੀ ਹੀ ਹੋਵੇ ਹਰ ਆਲਮ ਵਿੱਚ ਬਾਲਮ ਜਿੰਦ ਜਾਨ। ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ।
ਮੇਰੀ ਹੀ ਹੋਵੇਂ ਹਰ ਆਲਮ ਵਿੱਚ ਬਾਲਮ ਜਿੰਦ ਜਾਨ।